ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇੱਥੇ ਬਣਾ ਰਹੀ ਸੀ ਜੀ ਮੈਂ ਦਾਲ। ਦਾਲ ਅੱਜ ਧਰੀ ਹੈ ਮੂੰਗੀ ਮਸਰੀ ਦੀ ਤੇ ਉਧਰ ਧਰਿਆ ਹੋਇਆ ਆਪਣਾ ਦੁੱਧ ਉਬਾਲੀ ਆਉਣ ਦੇ। ਅੱਜ ਤੜਕਾ ਲਾਵਾਂਗੇ ਮੂੰਗੀ ਮਸਰੀ ਨੂੰ। ਤੇ ਪਿਆਜ਼ ਤੇ ਲਸਣ ਆਪਾਂ ਕੱਟ ਲੈਂਦੇ ਹਾਂ, ਛਿੱਲ ਕੇ ਧੋ ਲਿਆ ਸੀ, ਧੋਣ ਤੋਂ ਬਾਅਦ ਇਹ ਕੱਟ ਰਹੀ ਹਾਂ ਜੀ ਮੈਂ। ਪਿਆਜ਼ ਆਪਾਂ ਕੱਟ ਲਏ ਨੇ, ਲਸਣ ਕੱਟ ਲੈਂਦੇ ਹਾਂ ਤੇ ਨਾਲ ਪਾ ਦਾਂਗੇ ਜੀ ਦੋ ਤਿੰਨ ਹਰੀਆਂ ਮਿਰਚਾਂ, ਕੁਛ ਲਾਲ ਪਾ ਦਾਂਗੇ। ਟਮਾਟਰ ਨਹੀਂ ਪਾਉਂਦੀ ਹੈਗੀ ਜੀ ਮੈਂ ਇਹਦੇ ਵਿੱਚ, ਕਈ ਵਾਰੀ ਪਾ ਵੀ ਲੈਂਦੀ ਹਾਂ ਜੀ, ਪਰ ਅੱਜ ਨਹੀਂ ਪਾਉਂਦੀ। ਇੱਧਰ ਦੁੱਧ ਨੂੰ ਉਬਾਲੀ ਆ ਗਈ, ਆਪਾਂ ਗੈਸ ਕਰ ਦਿੰਦੇ ਬੰਦ। ਇਹ ਦਾਲ ਦੇ ਵਿੱਚ ਅੱਜ ਕੱਲਾ ਘਿਓ ਪਾਇਆ ਹੋਇਆ, ਹਜੇ ਲੂਣ ਮਿਰਚ ਨਹੀਂ ਪਾਇਆ, ਤੜਕੇ 'ਚ ਪਾ ਦਾਂਗੇ ਆਪਾਂ। ਜਿਹੜੇ ਆਪਾਂ ਪੀਸ ਕੇ ਪਾਉਂਦੇ ਆ, ਤੜਕਾ ਲਾਉਂਦੇ ਆਂਗੇ ਟਮਾਟਰ, ਉਹ ਤਾਂ ਬੱਚੇ ਬੜੇ ਸ਼ੌਂਕ ਨਾਲ ਖਾਂਦੇ ਨੇ। ਜੇ ਇਹ ਕੱਟ ਕੇ ਤੜਕਾ ਲਾਉਂਦੇ ਜੀ, ਫਿਰ ਜਿਹੜਾ ਟਮਾਟਰ ਆ ਜਾਂਦਾ ਕੋਈ ਕੌਲੀ 'ਚ, ਉਹਨੂੰ ਕੱਢ ਦਿੰਦੇ ਨੇ ਸਾਈਡ ਤੇ। ਤਾਂ ਕਰਕੇ ਫਿਰ ਮੈਂ ਮੂੰਗੀ ਮਸਰੀ 'ਚ ਘੱਟ ਹੀ ਪਾਉਂਦੀ ਹੁੰਦੀ ਹਾਂ। ਕਈ ਵਾਰੀ ਪਾ ਲੈਂਦੇ ਹਾਂ ਜੀ, ਕਈ ਵਾਰੀ ਨਹੀਂ ਪਾਉਂਦੇ। ਜਿੰਨੀ ਕੁ ਵੀਡੀਓ ਹੁੰਦੀ ਹੈ ਜੀ ਛੋਟੀ, ਤਾਂ ਵੱਧ ਤੋਂ ਵੱਧ ਪਿਆਰ ਦਿਆ ਕਰੋ। ਥੋੜ੍ਹੀ ਜਿਹੀ ਗਰਮੀ ਘੱਟ ਜੇ, ਫਿਰ ਆਪਾਂ ਵਧੀਆ ਵੀਡੀਓ ਹੋਰ ਪਾਇਆ ਕਰਾਂਗੇ ਜੀ, ਕੋਈ ਰੈਸਪੀ ਬਣਾ ਲਿਆ ਕਰਾਂਗੇ ਵਿੱਚ ਦੀ। ਗਰਮੀ ਕਰਕੇ ਹਜੇ ਤੱਕ ਕਾਸੇ ਨੂੰ ਜੀ ਨਹੀਂ ਕਰਦਾ ਹੈਗਾ। ਇੱਥੇ ਨਾਲ ਕੱਟ ਲੈਂਦੇ ਹਾਂ ਜੀ, ਮਿਰਚਾਂ ਲੈ ਕੇ ਆਉਂਦੀ ਹਾਂ ਮੈਂ। ਇਹ ਸਮਾਨ ਕੱਟ ਕੇ ਤੜਕੇ ਦਾ ਤਿਆਰੀ ਕਰਕੇ ਮੈਂ ਧਾਰਾਂ ਚੋ ਕੇ ਲੈ ਕੇ ਆਉਂਗੀ ਜੀ, ਆ ਕੇ ਤੜਕਾ ਲਾਵਾਂਗੇ। ਓਨੇ ਟਾਈਮ ਦੇ ਵਿੱਚ ਆਪਣੀ ਦਾਲ ਰਿੱਝ ਜੂਗੀ। ਬਿਲਕੁਲ ਘੱਟ ਤੇ ਕਰਿਆ ਹੋਇਆ ਗੈਸ, ਹੌਲੀ ਹੌਲੀ ਰਿੱਝੀ ਜਾਊਗੀ ਜੀ। ਦੁੱਧ ਨੂੰ ਵੀ ਪਹਿਲਾਂ ਹੀ ਉਬਾਲੀ ਦੇ ਦਿੰਦੇ ਹੁੰਦੇ ਆ ਜੀ, ਮਲਾਈ ਆ ਜੂਗੀ, ਨਾਲੇ ਤਾਂ ਇਹਦੇ ਉੱਤੇ ਲੱਗ ਜਾਂਦੀ ਹੈ ਜੀ ਮਲਾਈ ਫਿਰ, ਤੇ ਨਾਲੇ ਜਿਹਨੂੰ ਆਪਾਂ ਜਾਗ ਲਾਉਣਾ ਹੁੰਦਾ ਉਹ ਦੁੱਧ ਠੰਡਾ ਹੋ ਜਾਂਦਾ ਜੀ, ਫਿਰ ਜਾਗ ਲਾਇਆ ਜਾਂਦਾ ਟਾਈਮ ਨਾਲ।
ਚਾਰ ਮਿਰਚਾਂ ਪਾ ਲਈਆਂ। ਰੱਖ ਦਿੰਦੇ ਹਾਂ ਜੀ ਇਹਨੂੰ ਆਪਾਂ। ਇੱਥੇ ਤੜਕਾ ਲਾਉਣ ਲੱਗ ਗਈ ਸੀ ਜੀ ਮੈਂ। ਘਿਓ ਪਾ ਕੇ, ਜੀਰਾ ਪਾ ਕੇ ਆਪਾਂ ਲਸਣ ਪਾ ਲਿਆ ਤੇ ਹਰੀਆਂ ਮਿਰਚਾਂ ਪਾ ਲਈਆਂ ਜੀ। ਲੂਣ, ਮਿਰਚ, ਹਲਦੀ ਅੱਜ ਸਾਰਾ ਕੁਛ ਆਪਾਂ ਤੜਕੇ ਦੇ ਵਿੱਚ ਹੀ ਪਾਵਾਂਗੇ। ਉੱਧਰ ਸਿੰਪਲ ਦਾਲ ਧਰੀ ਹੋਈ ਹੈ। ਇੱਕ ਚਮਚਾ ਘਿਓ ਦਾ ਪਾਤਾ ਸੀਗਾ ਇਹਦੇ ਵਿੱਚ ਉਬਲਣ ਤੋਂ। ਇਹਨੂੰ ਲਾਇਆ ਵੀ ਘਿਓ ਦਾ ਤੜਕਾ ਹੀ ਹੈ ਜੀ ਅੱਜ ਆਪਾਂ। ਦੇਸੀ ਘਿਓ ਤੇ ਤੇਲ ਹੀ ਵਰਤਦੇ ਹਾਂ ਜੀ ਆਪਾਂ। ਜਾਂ ਤਾਂ ਤੇਲ ਦਾ ਤੜਕਾ ਲਾਉਂਦੇ ਹੁੰਦੇ ਹਾਂ ਜਾਂ ਲਾ ਲੈਂਦੇ ਹਾਂ ਜੀ ਦੇਸੀ ਘਿਓ ਦਾ। ਇਹ ਥੋੜ੍ਹੇ ਜਿਹੇ ਮਖਾਣੇ ਰੋਸਟ ਕਰਦੀ ਹਾਂ ਜੀ ਨਾਲ ਮੈਂ। ਇੰਨੇ ਕੁ ਕਰ ਲਾਂਗੇ। ਰੋਸਟ ਕਰਕੇ ਲੂਣ ਮਿਰਚ ਲਾ ਕੇ ਇਹਨਾਂ ਨੂੰ ਮੈਂ ਖਾਣੇ ਨੇ ਜੀ, ਪੀਸ ਕੇ ਨਹੀਂ ਰੱਖੇ ਗਏ ਹੈਗੇ। ਜਾਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਰੋਸਟ ਕਰਕੇ ਮੈਂ ਮਿਸਰੀ ਪਾ ਲੈਣੀ ਹੁੰਦੀ ਹੈ ਜੀ ਪੀਸ ਕੇ। ਇਹਨਾਂ ਨੂੰ ਵੀ ਪੀਸ ਲੈਂਦੇ ਹੁੰਦੇ ਹਾਂ ਤੇ ਮਿਸਰੀ ਵੀ ਬਰੀਕ ਕਰਕੇ ਰੱਖ ਲੈਂਦੇ ਹੁੰਦੇ ਆ, ਉਹ ਖਾ ਲੈਂਦੇ ਹੁੰਦੇ ਆ ਜੀ ਦੁੱਧ ਨਾਲ ਦੋ ਤਿੰਨ ਚਮਚੇ। ਤੇ ਹੁਣ ਇਹਨਾਂ ਨੂੰ ਦੁਬਾਰੇ ਫੇਰ ਸ਼ੁਰੂ ਕਰੂੰਗੀ ਜੀ ਮੈਂ। ਗਰਮੀ ਗਰਮੀ ਨਹੀਂ ਖਾਧੇ ਹੈਗੇ। ਤੇ ਥੋੜ੍ਹਾ ਜਿਹਾ ਆਪਾਂ ਘਿਓ ਪਾ ਲਿਆ ਇਹਦੇ ਵਿੱਚ। ਬਿਨਾਂ ਘਿਓ ਤੋਂ ਵੀ ਰੋਸਟ ਕਰ ਸਕਦੇ ਜੀ ਇਹਨਾਂ ਨੂੰ ਆਪਾਂ। ਜੇ ਘਿਓ ਕਿਸੇ ਨੇ ਨਹੀਂ ਖਾਣਾ, ਬਲੱਡ ਪ੍ਰੈਸ਼ਰ ਵਾਲਿਆਂ ਨੂੰ ਪ੍ਰੋਬਲਮ ਹੁੰਦੀ ਹੈ ਜੀ, ਬੀ ਪੀ ਵਾਲਿਆਂ ਨੂੰ, ਬਿਨਾਂ ਘਿਓ ਤੋਂ ਵੀ ਆਪਾਂ ਇਹਨਾਂ ਨੂੰ ਭੁੰਨ ਕੇ ਖਾ ਸਕਦੇ ਹਾਂ। ਤੇ ਨਾਲ ਨਾਲ ਇਹਨਾਂ ਨੂੰ ਹਿਲਾਉਂਦੀ ਰਹੂੰਗੀ। ਜਿਵੇਂ ਕਿਸੇ ਦੇ ਨਹੁੰ ਸੁੱਕਣ ਲੱਗ ਜਾਂਦੇ ਨੇ ਜੀ, ਜੇ ਇਹ ਖਾਂਦੇ ਆਪਾਂ ਤਾਂ ਉਹਦੇ ਨਾਲ ਬਿਲਕੁਲ ਨਹੁੰ ਠੀਕ ਹੋ ਜਾਂਦੇ ਨੇ। ਮੇਰੇ ਲੱਗ ਜਾਂਦੇ ਨੇ ਜੀ ਕਈ ਵਾਰੀ। ਮੈਂ ਇਹ ਸਾਲ ਦੇ ਵਿੱਚ ਇੱਕ ਦੋ ਵਾਰੀ ਜ਼ਰੂਰ ਖਾਂਦੀ ਹਾਂ ਇਹਨਾਂ ਨੂੰ। ਪੈਕਟ ਦੋ ਪੈਕਟ ਲੈ ਆਉਂਦੀ ਹੁੰਦੀ ਹਾਂ ਜੀ, ਇੱਕ ਮੁੱਕ ਗਿਆ ਇੱਕ ਫੇਰ। ਜਾਂ ਛੇ ਛੇ ਮਹੀਨੇ ਠਹਿਰ ਕੇ ਖਾ ਲੈਂਦੇ ਜੀ, ਗਰਮੀ 'ਚ ਖਾ ਲਿਆ, ਇੱਕ ਸਿਆਲ 'ਚ ਖਾ ਲਿਆ, ਤੇ ਫਰਕ ਰਹਿੰਦਾ ਜੀ। ਇਹ ਹੁਣ ਮੇਰੇ ਨਹੁੰ ਫੇਰ ਸੁੱਕਣ ਲੱਗ ਗਏ ਸੀ ਇੱਥੋਂ, ਇਹ ਉਂਗਲੀ ਦਾ ਲੱਗ ਗਿਆ ਸੀ ਇੱਧਰੋਂ, ਘਾਟ ਹੋ ਜਾਂਦੀ ਹੈ ਜੀ ਇਹ ਮਿਕਸ ਹੁੰਦਾ ਜੀ ਕੈਲਸ਼ੀਅਮ ਦੀ ਜੀ, ਉਹਦੇ ਕਰਕੇ ਫਿਰ ਮੈਂ ਇਹ ਖਾ ਲੈਂਦੀ ਹਾਂ ਤਾਂ ਇਹਦੇ ਨਾਲ ਠੀਕ ਹੋ ਜਾਂਦੇ ਨੇ।
ਹਿਲਾਉਂਦੇ ਰਹਾਂਗੇ ਆਪਾਂ ਇਹਨਾਂ ਨੂੰ ਵੀ। ਤੜਕਾ ਵੀ ਆਪਣਾ ਤਿਆਰ ਹੋਣ ਵਾਲਾ। ਇਹਦੇ ਵਿੱਚ ਪਾ ਦਾਂਗੇ ਲੂਣ ਮਿਰਚ, ਨਾਲ ਥੋੜੀ ਜਿਹੀ ਪਾ ਲਾਂਗੇ ਜੀ ਮੇਥੀ। ਥੋੜਾ ਜਿਹਾ ਸੇਕ ਹੋਰ ਲਵਾਵਾਂਗੇ ਇਹਨੂੰ ਆਪਾਂ। ਤੇ ਗੈਸ ਬੰਦ ਕਰ ਦਿੰਦੇ ਹਾਂ, ਕੱਢ ਲੈਂਦੇ ਹਾਂ ਜੀ ਇਹਨਾਂ ਨੂੰ ਆਪਾਂ। ਇਹ 'ਚ ਵੀ ਪਾਉਂਦੇ ਆ, ਇਹ 'ਚ ਵੀ ਲੂਣ ਮਿਰਚ ਆਪਾਂ। ਇਹਨਾਂ ਦੇ ਉੱਤੇ ਥੋੜਾ ਜਿਹਾ ਪਾਉਂਗੀ ਜੀ ਮੈਂ ਕਾਲਾ ਨੂਣ। ਫਿੱਕੇ ਜਿਹੇ ਤਾਂ ਸਵਾਦ ਨਹੀਂ ਲੱਗਦੇ ਜੀ, ਥੋੜਾ ਜਿਹਾ ਲੂਣ ਮਿਰਚ ਪਾ ਲਾਂਗੇ ਤਾਂ ਉਹਦੇ ਨਾਲ ਟੇਸਟ ਵਧੀਆ ਹੋ ਜਾਂਦਾ ਇਹਨਾਂ ਦਾ। ਕਾਲਾ ਲੂਣ ਪਾ ਲਿਆ ਆਪਾਂ ਤੇ ਕਾਲੀ ਮਿਰਚ ਪਾ ਲਾਂਗੇ ਥੋੜੀ ਜਿਹੀ। ਚਮਚਾ ਗਰਮ ਹੋ ਗਿਆ ਜੀ। ਇਹਦੇ ਵਿੱਚ ਪਾ ਦਈਏ ਪਹਿਲਾਂ ਲੂਣ ਮਿਰਚ, ਲੂਣ ਮਿਰਚ ਹਲਦੀ, ਤਿੰਨ ਚਾਰ ਆਪਾਂ ਹਰੀਆਂ ਮਿਰਚਾਂ ਪਾ ਲਈਆਂ ਸੀ ਤੇ ਲਾਲ ਮਿਰਚ ਪਾ ਲਈ ਜੀ। ਤੇ ਥੋੜੀ ਜਿਹੀ ਪਾ ਲਾਂਗੇ ਮੇਥੀ, ਅੱਧਾ ਕੁ ਚਮਚਾ। ਦਾਲ ਤਾਂ ਆਪਣੀ ਘੁਲੀ ਪਈ ਹੈ ਜੀ, ਬਸ ਤੜਕਾ ਲਾਉਣ ਦਾ ਹੀ ਰਹਿੰਦਾ ਹੈਗਾ। ਤੜਕਾ ਲੱਗੇ ਦਾਲ ਆਪਣੀ ਤਿਆਰ ਹੈ। ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਪਹਿਲਾਂ ਪਕਾ ਲੈਂਦੇ ਹਾਂ ਤੜਕੇ ਨੂੰ।
ਇਹਨੂੰ ਪਤੀਲੀ ਦੇ ਵਿੱਚ ਪਾ ਦੂੰਗੀ ਤੜਕੇ ਨੂੰ ਮੈਂ। ਤੇ ਰੋਸਟ ਕਰਕੇ ਲੂਣ ਮਿਰਚ ਲਾ ਕੇ ਨਾ ਇੰਨੇ ਟੇਸਟੀ ਲੱਗਦੇ ਨੇ, ਬਿਲਕੁਲ ਪੌਪਕੌਰਨ ਦੀ ਤਰ੍ਹਾਂ ਲੱਗਦੇ ਨੇ। ਬੱਚੇ ਵੀ ਖਾ ਲੈਂਦੇ ਨੇ ਜੀ ਇਹਨਾਂ ਨੂੰ। ਜ਼ਰੂਰ ਸਾਰਿਆਂ ਨੂੰ ਖਾਣੇ ਚਾਹੀਦੇ ਨੇ ਇਹ। ਲਓ ਜੀ, ਆਪਾਂ ਤੜਕਾ ਪਾ ਦਿੱਤਾ ਇਹਦੇ ਵਿੱਚ। ਥੋੜਾ ਜਿਹਾ ਪਾਣੀ ਗਰਮ ਕਰਕੇ ਪਾਉਂਦੇ ਆ ਇਹਦੇ ਵਿੱਚ, ਨਾਲੇ ਤਾਂ ਫਰਾਈ ਪੈਨ ਤੋਂ ਲਹਿ ਜੂਗਾ ਤੜਕਾ ਜਿਹੜਾ ਲੱਗਿਆ ਇਹਨੂੰ। ਥੋੜਾ ਜਿਹਾ ਪਾਣੀ ਪਾਉਣਾ ਜੀ ਗਰਮ ਕਰਕੇ, ਆਪਾਂ ਦਾਲ ਗਾੜ੍ਹੀ ਹੈ ਥੋੜੀ ਜਿਹੀ। ਜਦ ਤੱਕ ਰੋਟੀ ਖਾਣੀ ਹੁੰਦੀ ਹੈ ਠੰਡੀ ਪਈ ਹੋਰ ਗਾੜ੍ਹੀ ਹੋ ਜਾਂਦੀ ਹੈ, ਜਿਵੇਂ ਜਿਵੇਂ ਠੰਡੀ ਹੁੰਦੀ ਹੈ। ਥੋੜਾ ਜਿਹਾ ਵੀ ਭਾਂਡਾ ਖੜਕ ਜਾਂਦਾ ਨਾ, ਐਂ ਲੱਗਦਾ ਹੁੰਦਾ ਵੀ ਬਹੁਤ ਜ਼ਿਆਦਾ ਜ਼ੋਰ ਨਾਲ ਡਿੱਗਿਆ। ਪਹਿਲਾਂ ਕੱਚੀਆਂ ਰਸੋਈਆਂ ਵਧੀਆ ਸੀ ਜੀ, ਜਿਵੇਂ ਮਰਜ਼ੀ ਭਾਂਡੇ ਧਰ ਲੈਂਦੇ। ਇਹ ਆਪਾਂ ਐਕਸਟਰਾ ਸਮਾਨ ਸਾਰਾ ਚੱਕ ਦਿੰਦੇ ਹਾਂ। ਪਾਣੀ ਗਰਮ ਹੋ ਗਿਆ ਆਪਣਾ ਤੇ ਨਾਲੇ ਫਰਾਈ ਪੈਨ ਤੋਂ ਸਾਰਾ ਮਸਾਲਾ ਲਹਿ ਗਿਆ ਜੀ। ਇਹ ਪਾ ਦਿੰਦੇ ਆਪਾਂ ਵਿੱਚ। ਬਸ ਹੁਣ ਥੋੜਾ ਜਿਹਾ ਸੇਕ ਲਵਾ ਕੇ ਆਪਾਂ ਇਹਨੂੰ ਬੰਦ ਕਰ ਦਾਂਗੇ। ਘੁਲੀ ਪਈ ਹੈ ਜੀ ਦਾਲ ਤਾਂ ਆਪਣੀ। ਤੇ ਨਾਲ ਇੱਥੇ ਮੈਂ ਗੁੰਨ ਲੈਂਦੀ ਹਾਂ ਜੀ ਆਟਾ, ਰੋਟੀ ਦੀ ਤਿਆਰੀ ਕਰ ਲੈਂਦੇ ਹਾਂ। ਆਟਾ ਗੁੰਨ ਕੇ ਰੱਖ ਦਿੰਦੇ ਹਾਂ ਜੀ, ਦਸ ਪੰਦਰਾਂ ਮਿੰਟ ਠਹਿਰ ਕੇ ਫਿਰ ਰੋਟੀ ਬਣਾ ਲੂੰਗੀ। ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਜੀ ਇੱਕ ਦੋ 'ਚ ਵੀ ਸਿਹਤ ਠੀਕ ਨਹੀਂ ਹੈਗੀ। ਬਹੁਤ ਭੈਣਾਂ ਨੇ ਬਹੁਤ ਵਧੀਆ ਕਮੈਂਟ ਕਰੇ ਨੇ ਜੀ, ਫਿਕਰ ਕਰੀ ਹੈ। ਤੇ ਇੰਨਾ ਤਾਂ ਕੋਈ ਆਪਣਾ ਵੀ ਨਹੀਂ ਕਰਦਾ ਜੀ, ਜਿੰਨੀ ਆਪਣੀ ਪਿਆਰੀ YouTube family ਜੁੜੀ ਹੋਈ ਹੈ ਆਪਣੇ ਨਾਲ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਹੀ ਪਿਆਰੀ YouTube family ਹੈ ਜੀ ਆਪਣੀ, ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ। ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਨੇ ਜੀ ਭੈਣਾਂ ਨੇ। ਤੇ ਹਾਂਜੀ, ਮੈਂ ਦਵਾਈ ਲੈ ਕੇ ਆਉਂਗੀ ਭੈਣੇ, ਜਾਊਂਗੀ ਜੀ, ਬਸ ਰੋਜ਼ ਘੋਲ ਹੋ ਜਾਂਦੀ ਹੈ। ਕੰਮ ਕਾਰ ਕਰਕੇ ਐਂ ਹੁੰਦਾ ਜੀ ਵੀ ਰੈਸਟ ਕਰ ਲੈਂਦੇ ਹਾਂ, ਪੈ ਜਾਂਦੇ ਹਾਂ ਥੋੜ੍ਹਾ ਟਾਈਮ, ਫਿਰ ਬਸ ਤੁਹਾਨੂੰ ਪਤਾ ਹੀ ਹੈ ਜੀ, ਜਦ ਸਿਹਤ ਠੀਕ ਨਾ ਹੋਵੇ ਫਿਰ ਉੱਠਣ ਦੀ ਘੋਲ ਹੋ ਜਾਂਦੀ ਹੈ ਦੁਬਾਰੇ। ਕੰਮਾਂ ਕਰਕੇ ਉੱਠਣਾ ਪੈਂਦਾ, ਕੰਮ ਹਾਕਾਂ ਮਾਰਨ ਲੱਗ ਜਾਂਦੇ ਨੇ ਜੀ, ਇਹਨਾਂ ਨੂੰ ਨਹੀਂ ਛੱਡਿਆ ਜਾਂਦਾ ਫਿਰ। ਐਂ ਹੁੰਦਾ ਜੀ ਚਲੋ ਅੱਜ ਠੀਕ ਹੋ ਜੂ, ਕੱਲ੍ਹ ਠੀਕ ਹੋ ਜੂ, ਇਹਦੇ 'ਚ ਹੀ ਘੋਲ ਹੋ ਜਾਂਦੀ ਹੈ। ਅਤੇ ਇਹ ਜਿਹੜੇ ਮਖਾਣੇ ਖਾਣੇ ਸ਼ੁਰੂ ਕਰੇ ਨੇ ਜੀ ਮੈਂ, ਇਹ ਵੀ ਇਹਦੇ ਕਰਕੇ ਕਰੇ ਨੇ ਜੀ। ਇਹਦੇ ਨਾਲ ਵੀ ਬਹੁਤ ਜ਼ਿਆਦਾ ਫਰਕ ਰਹਿੰਦਾ ਜੀ ਮੈਨੂੰ ਤਾਂ ਸਰੀਰ ਨੂੰ। ਇਹ ਛੇ ਮਹੀਨੇ ਬਾਅਦ ਮੈਂ ਖਾ ਹੀ ਲੈਂਦੀ ਹੁੰਦੀ ਜੀ, ਚਾਹੇ ਇਕੱਠੇ ਖਾ ਲਵਾਂ ਦੋ ਪੈਕਟ, ਜਾਂ ਫਿਰ ਗਰਮੀ 'ਚ ਇੱਕ ਸਿਆਲ 'ਚ ਖਾ ਲੈਂਦੇ ਹਾਂ ਜੀ, ਦੋ ਖਾ ਲਓ, ਤਿੰਨ ਖਾ ਲਾਂ, ਜਿੰਨੇ ਕੁ ਮਨ ਕਰਦਾ ਉਨੇ ਕੁ ਖਾ ਲੈਂਦੀ ਹੁੰਦੀ ਜੀ। ਪਾਈਆ ਦਾ ਪੈਕਟ ਹੀ ਹੁੰਦਾ ਇਹ। ਸਿਆਲ 'ਚ ਤਾਂ ਆਪਾਂ ਪਨੀਰੀ ਵਗੈਰਾ ਬਣਾਉਂਦੇ ਹਾਂ ਜੀ, ਉਹਦੇ ਵਿੱਚ ਵੀ ਪੈ ਜਾਂਦੇ ਨੇ ਇਹ। ਗਰਮੀ 'ਚ ਫਿਰ ਕੱਲਿਆਂ ਨੂੰ ਬਸ ਰੋਸਟ ਕਰਕੇ ਮਿਸਰੀ ਪਾ ਲੈਂਦੇ ਹਾਂ ਪੀਸ ਕੇ ਵਿੱਚ, ਧਾਗੇ ਵਾਲੀ ਮਿਸਰੀ ਪਾ ਲੈਂਦੇ ਹਾਂ ਜੀ, ਉਹ ਖਾ ਲੈਂਦੇ ਹੁੰਦੇ ਆ ਦੁੱਧ ਨਾਲ। ਤਿੰਨ ਚਮਚੇ ਖਾ ਲਓ, ਚਾਰ ਖਾ ਲਓ, ਜਿੰਨੇ ਕੁ ਆਪਾਂ ਖਾ ਸਕਦੇ ਹਾਂ ਜੀ। ਮਤਲਬ ਇਹ ਹੁੰਦਾ ਵੀ ਮੁੱਠੀ ਕੁ ਇਹ ਫੁੱਲ ਮਖਾਣੇ ਮੁੱਠੀ ਕੁ ਆ ਜਾਣ ਜੀ, ਉਨੇ ਕੁ ਖਾ ਲੈਂਦੇ ਹੁੰਦੇ ਆਪਾਂ। ਅਤੇ ਜਿਵੇਂ ਇਹ ਅੱਜ ਖਾਧੇ ਨੇ, ਇਸ ਤਰੀਕੇ ਨਾਲ ਵੀ ਬਹੁਤ ਸਵਾਦ ਲੱਗਦੇ ਨੇ ਜੀ ਇਹ। ਚਲੋ ਜੀ, ਅੱਜ ਦੀ ਵੀਡੀਓ ਇੰਨੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹਨੂੰ ਆਪਾਂ ਘਿਓ ਦਾ ਹੱਥ ਲਾ ਦਿੰਦੇ ਹਾਂ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।